ਸੋ ਕਾਫੀ ਕਾਫੀ ਮੁੱਦਿਆਂ ਤੇ ਚਰਚਾ ਹੋਈ ਸਮਾਰਟ ਸਿਟੀਜ਼ ਤੇ ਗੱਲ ਹੋਈ ਮਨਰੇਗਾ ਤੇ ਗੱਲ ਹੋਈ ਆ ਆਵਾਸ ਯੋਜਨਾ ਤੇ ਗੱਲ ਹੋਈ ਬਹੁਤ ਸਾਰੇ ਐਸੇ ਇਸ਼ੂਜ਼ ਤੇ ਗੱਲ ਹੋਈ ਜਿਹਦੀ ਜਾਣਕਾਰੀ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਨੂੰ ਐਡਮਿਨਿਸਟ੍ਰੇਸ਼ਨ ਜਾਂ ਅਫੀਸਰ ਨਹੀਂ ਦਿੰਦੇ ਨਹੀਂ ਚੋਇਕਤਾ ਹੋਇਆ ਕਿ ਹਜੇ ਵੀ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਜਿਹੜੇ 5 ਪ੍ਰੋਜੈਕਟ ਜਿਹੜੇ ਨੇ ਉਹ ਬਾਕੀ ਨੇ ਸੋ ਜਿਹੜੇ ਕੰਪਲੀਟ ਹੋਏ ਆ ਮਗਰਲੇ ਮੈਂ ਜਦੋਂ ਦਾ ਐਮਪੀ ਬਣਿਆ 17 ਪ੍ਰੋਜੈਕਟੋ ਸੀਗੇ ਉਹਨਾਂ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਗਲੇ ਦਿਨਾਂ ਦੇ ਵਿੱਚ ਮਹੀਨੇ ਦੇ ਅੰਦਰ ਸਾਨੂੰ ਡੇਟ ਦਿਓ ਅਸੀਂ ਵਿਜ਼ਿਟ ਕਰਕੇ ਆਉਣਾ ਜਿਵੇਂ ਬੁੱਢਾ ਨਾਲੇ ਦੀ ਗੱਲ ਹੋਈ ਬੁੱਢਾ ਨਾਲੇ ਤੇ ਫੈਂਸਿੰਗ ਕੀਤੀ ਉਹ 9 ਕਰੋੜ ਦੀ ਫੈਂਸਿੰਗ ਆ ਸਾਨੂੰ ਤਾਂ ਲੱਭੀ ਹਿਆ ਨਹੀਂ ਰਹੀ ਉਹ ਕਿੱਥੇ ਹੈ ਬੁੱਢਾ ਨਾਲਾ ਤੇ ਹੋਰ ਇੱਕ 250 ਦਾ ਪ੍ਰੋਜੈਕਟ ਹੈ ਉਹ ਨਹੀਂ ਸਾਨੂੰ ਸਮਝਾ ਰਿਹਾ ਵੀ ਕਿੱਥੇ ਹੈ ਇਵੇਂ ਤੇ ਵੱਡਾ ਕਪੜਾ ਸਾਨੂੰ ਨਜ਼ਰ ਆ ਰਿਹਾ ਬੁੱਢਾ ਨਾਲਾਂ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ 스마트 ਸਿਟੀ ਦੇ ਜਿਹੜੇ ਇਸ ਮਹਿਕਮੇ ਨੂੰ ਅਸੀਂ ਲਿਖਤੀ ਤੌਰ ਤੇ ਮੈਂ ਤੇ ਵਾਈਸ ਚੇਅਰਮੈਨ ਅਮਰ ਸਿੰਘ ਕੀ ਦਿਆਂਗੇ ਤਾਂ ਜੋ ਇਹ ਵੀ ਵੱਡੇ ਲੈਵਲ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਕਿਉਂਕਿ ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ ਅੱਜ ਸਰਕਾਰ ਦੇ 4 ਸਾਲ ਬੀਤ ਗਏ ਮਨਰੇਗਾ ਦਾ ਜਿਹੜਾ ਸਾਰਾ ਡੇਟਾ ਆਇਆ ਉਹ ਆਇਆ ਵੀ 4 ਸਾਲਾਂ ਚ ਕੇਵਲ ਅੱਧਾ ਪਰਸੈਂਟ ਲੋਕਾਂ ਨੂੰ 100 ਦਿਨ ਦਾ ਕੰਮ ਮਿਲਿਆ ਜਾਨੀ ਕਿ ਉਦੋਂ ਤਾਂ ਇਹ ਕਾਨੂੰਨ ਆਇਆ ਹੀ ਨਹੀਂ ਸੀ ਕਾਲਾ ਕਾਨੂੰਨ ਹੁਣ ਕਾਲਾ ਕਾਨੂੰਨ ਆ ਗਿਆ ਜੇ ਉਦੋਂ 80% ਕੰਮ ਮਿਲਿਆ ਕੇਵਲ 11-11 ਘਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ 54 ਹਜ਼ਾਰ ਘਰਾਂ ਤੋਂ ਤੇ ਹੁਣ ਤਾਂ ਇਹ ਕਾਲਾ ਕਾਨੂੰਨ ਆ ਗਿਆ ਮੈਨੂੰ ਲੱਗਦਾ ਕਿ ਕਿਸੇ ਨੂੰ ਰੋਜ਼ਗਾਰ ਮਿਲਣਾ ਹੀ ਨਹੀਂ ਜੋ ਹੁਣ ਭਾਜਪਾ ਨਹੀਂ ਲੈਂਦਾ ਪਰ ਇਹਦੇ ਵਿੱਚ ਮੌਜੂਦਾ ਸਰਕਾਰ ਦੀ ਵੀ ਨਲਾਇਕੀ ਰਹੀ ਤੀਜਾ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਜਿਸਾ ਕਮੇਟੀ ਚ ਮੰਦਰੇਗਾ ਤੇ ਕਿ ਇਹ ਜਿਹੜਾ ਜੀ ਰਾਮ ਜੀ ਜਿਹੜਾ ਤੁਸੀਂ ਬਿੱਲ ਲੈ ਕੇ ਆਏ ਹੋ ਇਹਨੂੰ ਵਾਪਸ ਲਿਆ ਜਾਵੇ ਉਹ ਅਸੀਂ ਅੱਜ ਮਤਾ ਲੈ ਕੇ ਰੈਜ਼ੋਲੂਸ਼ਨ ਆਏ ਹਾਂ ਕਿ ਇਹ ਵਾਪਸ ਲਿਆ ਜਾਵੇ ਜੀ ਇਸੇ ਤਰ੍ਹਾਂ ਜਿਹੜੀ ਆਵਾਸ ਯੋਜਨਾ ਜਾਂ ਫਲੱਡ ਨਾਲ ਅਫੈਕਟਡ ਲੋਕਾਂ ਦੇ ਘਰ ਟੱਗੇ ਉਹਨਾਂ ਘਰਾਂ ਦਾ ਕੀ ਹੋਇਆ ਜਿਵੇਂ ਖੰਨਾ ਦੀ ਮਿਊਨਿਸਪਲ ਕਮੇਟੀ ਦਾ ਕੰਮ ਹੈ 30 ਘਰ ਉੱਥੇ ਪੱਟ ਕੇ ਸਿੱਡੇ ਪਏ ਆ ਲੋਕ ਕਿਰਾਏ ਤੇ ਰਹਦੇ ਆ ਲੇਕਿਨ ਪੋਲੀਟੀਕਲ ਢਖ ਲੰਦਾਜ਼ੀ ਦੇ ਕਾਰਨ ਉਹਨਾਂ ਦਾ ਉਹੀ ਉਤਨੀ ਹੋ ਰਿਹਾ ਵਿਚਾਰੇ ਕਿਰਾਏ ਦੇ ਘਰਾਂ ਚ ਬੈਠਿਆ ਤੇ ਪੂਰੀ ਜੀਓ ਟੈਗਿੰਗ ਨਹੀਂ ਹੋਈ ਤਾਹੰਦਰਾ ਕਲਸਟਰ ਜਿੱਥੇ 60 ਕਰੋੜ ਰੁਪਇਆ ਖਰਾਬ ਕੀਤਾ 30 ਕਰੋੜ ਉਥੇ ਇਨਫਰਾ ਲੱਗਿਆ 30-40 ਕਰੋੜ ਦੀ ਜਮੀਨ ਹੈ ਮੈਂ ਪਿਛਲੀਆਂ ਦੀ ਵੀ ਕਿਹਾ ਸੀ ਹੋਂਵੇਂ ਪਿਆ ਕਿਉਂਕਿ ਉਥੋਂ ਦਾ ਜਿਹੜਾ ਐਮ.ਐਲ.ਏ ਹੈ ਉਹ ਕਹਿੰਦਾ ਮੈਂ ਅਧਗਾਟਨ ਕਰਨਾ ਮੈਂ ਇਹਨਾਂ ਨੂੰ ਕਿਹਾ ਵੀ ਅਧਗਾਟਨ ਜ਼ੀਰੋ ਤੋਂ ਮਰਜ਼ੀ ਕਰਾ ਦਿਓ ਲੇਕਿਨ ਤਾਹੰਦਰਾ ਕਲਸਟਰ ਨੂੰ ਰਨਿੰਗ ਤਾਂ ਲਿਆਓ ਕਰੋੜਾਂ ਰੁਪਏ ਦਾ ਘਾਟਾ ਪੈ ਗਿਆ ਕਿਉਂਕਿ ਜੇ ਉਹਨੂੰ 1 ਸਾਲ ਤਾਂ ਮੈਨੂੰ ਹੋ ਗਿਆ ਜੇ ਉਹਨੂੰ ਕਿਰਾਏ ਤੇ ਦਿੰਦੇ ਜਾਂ ਠੇਕੇ ਤੇ ਦਿੰਦੇ ਕਰੋੜਾ ਰੁਪਇਆ ਆਉਂਦਾ ਉਹਦੇ ਖਿਲਾਫ ਅਸੀਂ ਅੱਜ ਇਨਕੁਆਇਰੀ ਮਾਰ ਕੀਤੀ ਹੈ ਕਿ ਆ ਕਿ ਉਹਨਾਂ ਅਫੀਸਰ ਜਿਹੜੇ ਇਨਵੋਲਡ ਨੇ ਉਹਨਾਂ ਦੇ ਖਿਲਾਫ ਇਨਕੁਆਇਰੀ ਮਾਰ ਕਰੋ ਤੇ ਇਹ ਪਤਾ ਲੱਗੇ ਵੀ ਇਹ ਗਲਤ ਕੰਮ ਕਿਨੇ ਕੀਤਾ ਤੇ ਪੈਸਾ ਰਿਕਵਰ ਉਹਨਾਂ ਤੋਂ ਕਰੋ ਇਹ ਤਮਾਮ ਗੱਲਾਂ ਨੇ ਸਾਡੇ ਬੇਨਤੀ ਪਹਿਲਾਂ ਜਿਹੜਾ ਕਿਹਾ ਗਿਆ ਸੀ ਕਿ ਕੰਕਰ ਦਰਿਆ ਦੇ ਰਾਜਨੀਤੀ ਲੋਕਾਂ ਨੇ ਕੀਤੀ ਤੇ ਸਰਕਾਰਾਂ ਨੇ ਜਨਤਾ ਨੂੰ ਘਬਰਾਹ ਕੀਤਾ ਇੱਕ ਚੰਵਨੀ ਕੰਮ ਨਹੀਂ ਹੋਇਆ ਕਰੋੜਾ ਰੁਪਿਆ ਕਪਲਾ ਕੀਤਾ ਗਿਆ ਜੀਰੀ ਹੁਣ ਇਨਕੁਆਰੀ ਮੰਗੀ ਹੈ ਅੱਜ ਦੀ ਇਸ ਮੀਟਿੰਗ ਤੇ ਉੱਥੇ ਵਿਜ਼ਿਟ ਕਰਾਂਗੇ ਜੀ ਇਹਦੇ ਤੇ ਸਰਕਾਰ ਔਨ ਤੇ ਵੱਡੀ ਲੜਾਈ ਲੜ ਕੇ ਬੁੱਢਾ ਦਰਿਆ ਮੇਰਾ ਮਿਸ਼ਨ ਹੈ ਕਿ ਬੁੱਢਾ ਦਰਿਆ ਤਾਂ ਅਸੀਂ ਸਾਫ਼ ਕਰਨਾ ਹੈ ਕਰਨਾ ਹੈ ਨਾਲ ਹੀ ਅਸੀਂ ਇਹਦੇ ਪਿੱਛੇ ਜਿਹੜਾ ਕੋਈ ਧਾਂਦਲੀ ਹੋਇਆ ਉਹ ਉਹਦਾ ਵੀ ਪਤਾ ਫਾਸਕਾ ਅੱਛਾ ਨੀ ਵਿਵਸਥਾ ਨੂੰ ਲੈ ਕੇ ਹਾਂਜੀ ਮਹੀਨੇ ਦਾ ਕਾਨੂੰਨ ਵਿਵਸਥਾ ਨੂੰ ਲੈ ਕੇ ਇਹ ਸਾਹ ਨੇ ਕਹਾ ਕਿ ਕਾਂਗਰਸ ਨੇ 2022 ਨੂੰ ਨੋਤੀ ਲਈ ਹੈ ਸੀਐਮ ਕੇਰੇ ਕੋਈ ਹੋਰ ਸਵਾਲ ਮੈਂ ਇਸਕੇ ਰਿਗਾਰਡਿੰਗ ਕਾਨੂੰਨ ਵਿਵਸਥਾ ਕੋਈ ਹੈਗੀ ਤਾਂ ਦੱਸਿਓ ਹਜੇ ਤੱਕ ਲੁਬਿਆਣਾ ਚ ਜਿਹੜਾ ਕਤਲ ਹੋਏ ਸਨ ਗੈਂਗਸਟਰ ਵਾਰ ਹੋਈ ਸੀ ਪਹਿਲਸ ਦੇ ਵਿੱਚ ਉਹਦੇ ਦੋਸ਼ੀ ਫੜੇ ਨਹੀਂ ਗਏ ਪਉ ਇਹਨਾਂ ਦਾ ਪੁਲਿਸ ਦਾ ਇੱਕ ਹੀ ਕੰਮ ਹੈ ਕਿ ਪੋਸਟਮਾਰਟਮ ਕਰਾ ਦੇਓ ਤੇ ਸੰਸਕਾਰ ਹੋ ਜੇ ਉਸ ਤੋਂ ਬਾਅਦ ਪੁਲਿਸ ਕੋਈ ਉੱਤਰਾ ਨਹੀਂ ਕਰਦੀ ਪੂਰੇ ਪੰਜਾਬ ਦੀ ਪੁਲਿਸ ਅੱਜ ਲਾਅ ਐਂਡ ਆਰਡਰ ਦੇ ਨਾਮ ਤੇ ਔਰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਚੁੱਕੇ ਸਰ ਜੀ ਤੁਹਾਡੇ ਟਵੀਟ ਤੇ ਹਰ ਲੋਕ ਹੈ ਕਿ ਕਿਹੜੀ ਕਾਰਵਾਈ ਨਾ ਜਿਹੜਾ ਤੁਸੀਂ ਜ਼ਿਕਰ ਕੀਤਾ ਜੀ ਕਿਹੜੀ ਕਾਰਵਾਈ ਅਰੇ ਦੂਜੀ ਵੀਡੀਓ ਦੇਖ ਲੈਣੇ ਆਂ ਪਾਕਿਸਤਾਨ ਵਿੱਚ ਜਿਹੜੀ ਸਿਆਸੀ ਰੈਲੀਆ ਨਹੀਂ ਹੋਣੀ ਚਾਹੀਦੀ ਆ ਸਭ ਨੂੰ ਲੈ ਕੇ ਕੀ ਹੋਵੇ ਦੇਖੋ ਧਾਰਮਿਕ ਅਸੀਂ ਤਾਂ ਕਹਿੰਦੇ ਅਸੀਂ ਦਾ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਆ ਪਰ ਕੁਝ ਲੋਕ ਨਹੀਂ ਮੰਨਦੇ ਅਸੀਂ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਇਹ ਦੱਸਣ ਜਥੇਦਾਰ ਸਾਹਿਬ ਵੀ ਹੁਣ ਇਹਦਾ ਸਟੈਂਡ ਕੀ ਹੈ ਤੁਹਾਡਾ ਇਸ ਮਤਲਬ ਇਹਨਾਂ ਨੂੰ ਨੋਟਿਸਸ ਹੋਣੇ ਚਾਹੀਦੇ ਠੀਕ ਹੈ ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ ਨਾਮ ਤਖੱਲਸ ਦਿੱਤਾ ਹੈ ਮਗਰੋਂ ਮਨਪ੍ਰੀਤ ਦੇ ਨਾਂ ਉ ਬਾਦਲ ਕੱਢ ਕੇ ਤਾਂ ਬਠਿੰਡੇ ਦੇ ਲੋਕਾਂ ਨੇ ਹਰਾਇਆ ਕਿਉਂ ਉਸ ਬੰਦੇ ਨੇ ਇਸ 14 ਸਾਲ 14 ਸਾਲ ਉਹ ਬੰਦਾ ਹਾਂ 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਉਹ ਅੱਠਾਂ ਸਾਲਾਂ ਚ ਜੋ ਪੰਜਾਬ ਦਾ ਬੇੜਾ ਘਰ ਕਰ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ ਮੇਰਾ ਜੋੜ ਬਾਹਰੋਂ ਪਾਂਜਾ ਕੀ ਹੈ ਤੇ ਤੇਰਾ ਕੀ ਹੈ ਜੀ ਮੈਂ ਘੱਟ ਪੜਿਆ ਹੋ ਸਕਦਾ ਹਾਂ ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ ਜਿਹੜਾ ਤੂੰ ਕਹਿੰਦਾ ਮੈਂ ਭਲੇਖੇ ਚ ਲੈ ਕੇ ਗਿਆ ਇਹ ਰਾਜੇ ਬਣੇ ਕਿਤੇ ਮਨਪਰੀ ਚ ਹਰਕਤ